ਅਧਿਕਾਰੀ ਜਿਹੜੇ ਆਪਣੀ ਡਿਊਟੀ ਦੌਰਾਨ ਜਾਨ ਗਵਾ ਚੁੱਕੇ ਨੇ ਤੇ ਉਹਨਾਂ ਦੇ ਵਾਰਸ ਜਿਹੜੇ ਨੇ, ਮ੍ਰਿਤਕ ਆਸ਼ਰਿਤ ਜਿਹੜੇ ਨੇ, ਉਹ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੀ ਨੌਕਰੀ ਨੂੰ ਲੈ ਕੇ, ਜੋ ਹੱਕ ਬਣਦਾ ਆ ਉਸ ਨੂੰ ਲੈ ਕੇ ਧਰਨਾ ਦੇਣ ਲਈ ਮਜਬੂਰ ਨੇ।
ਮੇਰੇ ਫਾਦਰ ਸਾਹਿਬ 2003 ਚ ਐਕਸੀਡੈਂਟ ਨਾਲ ਡੈਥ ਹੋ ਗਈ ਸੀਗੀ। ਉਹਦੇ ਬਾਅਦ ਮੇਰੀ ਮਦਰ ਨੇ ਸਾਨੂੰ ਬਹੁਤ ਔਖਾ ਸੰਘਰਸ਼ ਸੰਘੁਰਸ਼ ਕਰਕੇ ਪਾਲਿਆ ਪੋਸਿਆ। ਉਹਦੇ ਬਾਅਦ ਹੁਣ ਮਹਿਕਮੇ ਨੇ 20 ਸਾਲ ਬਾਅਦ ਨੌਕਰੀ ਕੱਢੀ ਆ। 20 ਸਾਲ ਬਾਅਦ ਨੌਕਰੀ ਦੇ ਬਾਅਦ ਸਾਡੇ ਕਾਗਜ਼ੀ ਕਾਰਵਾਈਆਂ ਕੱਢੀਆਂ। ਕਾਗਜ਼ੀ ਕਾਰਵਾਈਆਂ 'ਚ ਬਹੁਤ ਦਿੱਕਤ ਆ। ਉਹ ਜਿਹੜੀ ਪੈਨਸ਼ਨ ਆ, ਤਕਰੀਬਨ ਤਕਰੀਬਨ 40 ਲੱਖ ਤੇ ਲੈ ਕੇ ਮਤਲਬ ਕਿ 80-85 ਲੱਖ ਤੱਕ ਸਾਰੇ ਮੈਂਬਰਾਂ ਦੀ ਬਣਦੀ ਆ।
ਜਿਹੜੀਆਂ ਬੇਟੀਆਂ ਉਹਨਾਂ ਟਾਈਮਾਂ ਦੇ ਵਿੱਚ ਛੋਟੀਆਂ ਸੀਗੀਆਂ, ਅੱਜ ਉਹ ਵੱਡੀਆਂ ਹੋਈਆਂ ਤੇ ਜਦੋਂ ਬੇਟੀਆਂ ਘਰ ਦੇ ਵਿੱਚ ਵੱਡੀਆਂ ਹੁੰਦੀਆਂ, ਉਹਨਾਂ ਨੂੰ ਕੁਆਰਾ ਕੌਣ ਰੱਖਦਾ? ਉਹਨਾਂ ਦਾ ਸਮੇਂ ਦੇ ਨਾਲ ਵਿਆਹ ਕੀਤਾ ਗਿਆ ਤੇ ਇਹ ਬੋਰਡ ਨੇ ਸਾਨੂੰ ਇਹ ਸ਼ਰਤ ਲਗਾ ਦਿੱਤੀ ਕਿ ਇਹ ਬੇਟੀਆਂ ਵਿਆਹੀਆਂ ਗਈਆਂ, ਇਹਨਾਂ ਦਾ ਨੌਕਰੀ ਦਾ ਹੱਕ ਨਹੀਂ ਬਣਦਾ।
ਸਵਾਗਤ ਹੈ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ PSPCL Powercom ਦੇ ਦਫ਼ਤਰ ਦੇ ਅੱਗੇ ਜਿਹੜਾ ਇਸ ਮੌਕੇ ਖੜੇ ਆ ਤੇ ਪਾਵਰਕਾਮ ਦੇ ਉਹ ਅਧਿਕਾਰੀ ਜਿਹੜੇ ਆਪਣੀ ਡਿਊਟੀ ਦੌਰਾਨ ਜਾਨ ਗਵਾ ਚੁੱਕੇ ਨੇ ਤੇ ਉਹਨਾਂ ਦੇ ਵਾਰਸ ਜਿਹੜੇ ਨੇ, ਮ੍ਰਿਤਕ ਆਸ਼ਰਿਤ ਜਿਹੜੇ ਨੇ, ਉਹ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੀ ਨੌਕਰੀ ਨੂੰ ਲੈ ਕੇ, ਜੋ ਹੱਕ ਬਣਦਾ ਆ ਉਸ ਨੂੰ ਲੈ ਕੇ ਧਰਨਾ ਦੇਣ ਲਈ ਮਜਬੂਰ ਨੇ। ਪਹਿਲਾਂ ਪਾਵਰਕਾਮ ਦੀ ਤਸਵੀਰ ਦਿਖਾ ਦਿਓ ਇੱਕ, ਤੇ ਉਸ ਤੋਂ ਬਾਅਦ ਇਹਨਾਂ ਪਾਵਰਕਾਮ ਦੇ ਹੈੱਡ ਆਫਿਸ ਦੇ ਸਾਹਮਣੇ ਲੱਗੇ ਹੋਏ ਵੱਖੋ ਵੱਖ ਧਰਨਿਆਂ ਦੀ ਇੱਕ ਤਸਵੀਰ ਜ਼ਰੂਰ ਤੁਹਾਨੂੰ ਦਿਖਾਵਾਂਗੇ। ਗੁਰਪ੍ਰੀਤ, ਜਿਹੜੇ ਧਰਨੇ ਲੱਗੇ ਨੇ ਉਹਨਾਂ ਨੂੰ ਵੀ ਜ਼ਰੂਰ ਦਿਖਾ ਦੇ ਕਿ ਪਿੱਛੇ ਜਿਹੜੇ ਟੈਂਟ ਲੱਗੇ ਨੇ। ਪੰਜਾਬ ਪਟਿਆਲਾ ਪਾਵਰਕਾਮ ਦਾ ਮੇਨ ਹੈੱਡ ਆਫਿਸ ਤੇ ਹੈੱਡ ਆਫਿਸ ਦੇ ਅੱਗੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਧਰਨੇ ਦਿੱਤੇ ਜਾ ਰਹੇ ਨੇ। ਬਿਨਾਂ ਤਜਰਬਾ ਸੰਘਰਸ਼ ਕਮੇਟੀ ਵੀ ਆ, PSPCL ਅਤੇ ਮ੍ਰਿਤਕ ਆਸ਼ਰਿਤ ਸੰਘਰਸ਼ ਕਮੇਟੀ ਵੀ ਆ, ਜੋ ਲੰਮੇ ਸਮੇਂ ਤੋਂ ਆਪਣੇ ਮਾਤਾ ਪਿਤਾਵਾਂ ਦੀਆਂ ਮੌਤਾਂ ਤੋਂ ਬਾਅਦ ਉਹਨਾਂ ਦੇ ਹੱਕ ਲੈਣ ਦੇ ਲਈ, ਮਤਲਬ ਨੌਕਰੀ ਲੈਣ ਦੇ ਲਈ ਸੰਘਰਸ਼ ਦੇ ਰਾਹ ਤੇ ਨੇ। ਕਿਉਂਕਿ ਇੱਕ ਐਕਟ ਬਣਿਆ ਸੀ 2003, ਉਸ 2003 ਐਕਟ ਨੂੰ ਲੈ ਕੇ ਮਹਿਜ ਕੁਝ ਰੁਪਏ ਦੇ ਕੇ ਨੌਕਰੀਆਂ ਨਾ ਦੇਣ ਦੀ ਗੱਲ ਕਹੀ ਗਈ ਸੀ, ਪਰ ਕੈਬਨਿਟ ਦੇ ਵਿੱਚ ਨੌਕਰੀਆਂ ਦੇਣ ਦੀ ਗੱਲ ਨੂੰ ਤਾਂ ਕਿਤੇ ਨਾ ਕਿਤੇ ਕਬੂਲ ਲਿਆ ਗਿਆ, ਪਰ ਨੌਕਰੀ ਦੇਣ ਦੇ ਲਈ ਲੱਖਾਂ ਰੁਪਏ ਜਿਹੜਾ ਹੈਗਾ ਉਹ ਅਦਾ ਕਰਨੇ ਪੈਣਗੇ। ਪਰ ਇਹ ਲੋਕ, ਇਹ ਨੌਜਵਾਨ ਹੁੰਦੇ ਸੀ ਜਦੋਂ ਨੌਕਰੀ ਇਹਨਾਂ ਦੇ ਮਾਤਾ ਪਿਤਾ ਦੀ ਇਹਨਾਂ ਨੂੰ ਮਿਲਣੀ ਸੀ, ਪਰ ਹੁਣ ਲਗਾਤਾਰ ਓਵਰਏਜ ਹੁੰਦੇ ਜਾਂਦੇ ਆ, ਜਿਸ ਕਰਕੇ ਇਸ ਵਰਦੀ ਠੰਡ ਦੇ ਵਿੱਚ ਹੁਣ ਹੈੱਡ ਆਫਿਸ ਪਟਿਆਲਾ ਪਾਵਰਕਾਮ ਦੇ ਆਫਿਸ ਦੇ ਸਾਹਮਣੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦੇਣ ਦੇ ਲਈ ਹੁਣ ਲਗਾਤਾਰ ਇੱਥੇ ਬੈਠੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਣਾ, ਸਾਡੇ ਨਾਲ ਮੌਜੂਦ ਨੇ। ਭਾਜੀ, ਕੀ ਨਾਮ ਆ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੋਹਾਲੀ ਡਿਸਟ੍ਰਿਕਟ ਤੋਂ ਆ ਮੈਂ। ਮੇਰੇ ਫਾਦਰ ਸਾਹਿਬ 2003 ਚ ਐਕਸੀਡੈਂਟ ਨਾਲ ਡੈਥ ਹੋ ਗਈ ਸੀਗੀ। ਉਹਦੇ ਬਾਅਦ ਮੇਰੀ ਮਦਰ ਨੇ ਸਾਨੂੰ ਬਹੁਤ ਔਖਾ ਸੰਘਰਸ਼ ਸੰਘੁਰਸ਼ ਕਰਕੇ ਪਾਲਿਆ ਪੋਸਿਆ। ਉਹਦੇ ਬਾਅਦ ਹੁਣ ਮਹਿਕਮੇ ਨੇ 20 ਸਾਲ ਬਾਅਦ ਨੌਕਰੀ ਕੱਢੀ ਆ। 20 ਸਾਲ ਬਾਅਦ ਨੌਕਰੀ ਦੇ ਬਾਅਦ ਸਾਡੇ ਕਾਗਜ਼ੀ ਕਾਰਵਾਈਆਂ ਕੱਢੀਆਂ। ਕਾਗਜ਼ੀ ਕਾਰਵਾਈਆਂ 'ਚ ਬਹੁਤ ਦਿੱਕਤ ਆ। ਮਾਤਾ ਮਤਲਬ ਕਿ ਸਦਮੇ 'ਚ ਤੇ ਜਦ ਨਿਕਲੀ ਨਹੀਂ ਤੀ, ਇਹਨਾਂ ਨੇ ਸਾਨੂੰ ਪੈਨਸ਼ਨ ਦਿੱਤੀ ਦੀ, ਉਹ ਕਹਿੰਦੇ ਵੀ ਵਾਪਸ ਕਰਨੀ ਹੈ ਤੁਸੀਂ 12% ਵਿਆਜ ਦੇ ਹਿਸਾਬ ਨਾਲ। ਉਹ ਜਿਹੜੀ ਪੈਨਸ਼ਨ ਆ ਤਕਰੀਬਨ ਤਕਰੀਬਨ 40 ਲੱਖ ਤੇ ਲੈ ਕੇ ਮਤਲਬ ਕਿ 80-85 ਲੱਖ ਤੱਕ ਸਾਰੇ ਮੈਂਬਰਾਂ ਦੀ ਬਣਦੀ ਆ। ਮਾਤਾ ਨੂੰ ਬੱਚੇ ਪਾਲਣ ਨੂੰ ਦਿੱਤੀ ਵੀ ਆਰਥਿਕ ਸਹਾਇਤਾ ਮਹਿਕਮਾ 12% ਵਿਆਜ ਨਾਲ ਸਾਤੇ ਵਾਪਸ ਮੰਗ ਰਿਹਾ ਏ। ਹੁਣ ਸਾਨੂੰ ਤਕਰੀਬਨ ਤਕਰੀਬਨ ਅੱਜ 3 ਦਿਨ ਤਾਂ ਆਹ ਹੋ ਗਏ, ਇਹ ਤੇ ਪਹਿਲਾਂ ਵੀ ਅਸੀਂ ਬੜੇ 40-45 ਧਰਨੇ ਲਾ ਚੁੱਕੇ ਆ। ਹੁਣ ਤੱਕ ਸਾਰੇ ਮੰਤਰੀ ਸਾਹਿਬਾਨਾਂ ਨੂੰ ਮਿਲ ਚੁੱਕੇ ਆ, ਕਿਸੇ ਨੇ ਖਬਰਸਾਰ ਨਹੀਂ ਲਈ ਹੈਗੀ ਚੰਗੀ ਤਰ੍ਹਾਂ।
ਇਹ ਤਾਂ ਹੁਣ ਭਰਾ ਓਵਰੇਜ ਹੋਈ ਜਾ ਰਿਹਾ। ਸਾਰੇ ਨੌਜਵਾਨ ਹੁੰਦੇ ਸੀ ਜਦੋਂ, ਬੱਚੇ ਹੁੰਦੇ ਸੀ ਜਦੋਂ ਮਾਤਾ ਪਿਤਾ ਦਾ ਸਾਇਆ ਉੱਠ ਗਿਆ, ਜਦੋਂ ਡਿਊਟੀ ਕਰਦੇ ਸੀ।
ਹਾਂਜੀ ਹਾਂ, ਦੇਖੋ ਵਿੱਚ ਸਾਡੇ 'ਚ ਮੇਰੀ ਉਮਰ ਜਦ 16 ਸਾਲ ਦੀ ਸੀ, ਮੈਂ ਐਲੀਜੀਬਲ ਹੋਇਆ 2 ਸਾਲ ਬਾਅਦ, 4 ਚ ਇਹਨਾਂ ਨੇ ਨੌਕਰੀ ਬੰਦ ਕਰਤੀ। ਵਿੱਚ ਆ ਕੁੜੀ ਆ, ਮੇਰੀ ਸਿਸਟਰ ਖੜੀ ਆ, ਮਤਲਬ ਕਿ ਹੈ ਚਲੋ ਸਾਡੀਆਂ ਸਿਸਟਰਾਂ ਹੀ ਆ ਸਾਰੀਆਂ, ਭੈਣਾਂ ਏ, ਭਰਾ ਏ, ਇਹ ਸਾਰੇ ਜਣੇ ਆ ਜਿੰਨੇ ਵੀ, ਕੋਈ 3 ਸਾਲ ਦਾ ਤਾਂ, ਕੋਈ 2.5 ਸਾਲ ਦਾ ਤਾਂ, ਕੋਈ 1.5 ਸਾਲ ਦਾ ਤਾਂ, ਸਾਰੇ ਬੰਦਿਆਂ ਨੂੰ ਇੰਨੀ ਕਿਸੇ ਨੂੰ ਦੱਸਿਆ ਵੀ ਨਹੀਂ ਮਹਿਕਮੇ ਨੇ ਵੀ ਇਹੋ ਜਿਹੀਆਂ ਸਾਡੇ ਨਾਲ ਕੂਟਨੀਤੀਆਂ ਦੇ ਨਾਲ ਸਾਡੇ ਨਾਲ ਦੁਰਵਿਵਹਾਰ ਹੋ ਰਿਹਾ, ਕਾਗਜ਼ੀ ਕਾਰਵਾਈ 'ਚ ਦਿੱਕਤ ਹੋ ਰਹੀ ਆ। ਮੰਤਰੀਆਂ ਨੂੰ ਮਿਲ ਰਹੇ ਆ, ਮੰਤਰੀ ਰੋਜ਼ ਲਾਰੇ ਪਰ ਲਾਰਾ, ਰੋਜ਼ ਲਾਰੇ ਪਰ ਲਾਰਾ, ਬੜੇ ਤੰਗ ਆ, ਪਰੇਸ਼ਾਨ ਆ ਤੁਹਾਡੇ।
ਸਭ ਤੋਂ ਵੱਧ ਜਾਨ ਦਾ ਜੇਕਰ ਜੋਖਿਮ ਹੁੰਦਾ, ਖਤਰਾ ਹੁੰਦਾ, ਕਿਹੜੇ ਡਿਪਾਰਟਮੈਂਟ ਦੇ ਵਿੱਚ ਹੁੰਦਾ?
ਬਿਜਲੀ ਬੋਰਡ 'ਚ ਜੀ। ਸਾਡੇ ਫਾਦਰ ਸਾਹਿਬ ਬਿਜਲੀ ਬੋਰਡ 'ਚ ਕੰਮ ਕਰਦੇ ਕਰਦੇ ਸ਼ਹੀਦੀਆਂ ਪਾ ਗਏ ਨੇ। ਸਾਡੇ ਪਿਓਆਂ ਦਾ ਹੱਕ ਨਹੀਂ ਦੇ ਰਹੇ। ਸਾਡੇ ਤੋਂ ਹੱਕ ਲੈਣ ਲਈ 52 52, 55 55 ਲੱਖ ਰੁਪਏ ਭਾਲਦੇ ਨੇ। ਉਹ ਵੀ ਨੌਕਰੀ ਕਾਹਦੀ ਦੇਣੀ ਹੈ? ਚਪੜਾਸੀ ਦੀ।
ਕੀ ਲੱਗਦਾ ਸਭ ਤੋਂ ਵੱਧ ਖਤਰਾ ਜਾਨ ਦਾ ਬਿਜਲੀ ਬੋਰਡ ਦੇ ਵਿੱਚ ਆ, ਪਾਵਰਕਾਮ ਦੇ ਵਿੱਚ, ਤੇ ਉਹਨਾਂ ਨੂੰ ਨੌਕਰੀ ਨਹੀਂ, ਹੋਰ ਵਿਭਾਗਾਂ ਨੂੰ ਸਾਰਿਆਂ ਨੂੰ ਨੌਕਰੀਆਂ?
ਬਾਈ ਜੀ, ਹੋਰ ਵਿਭਾਗਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਹੱਦੋਂ ਵੱਧ ਮਿਲ ਰਹੀਆਂ ਨੇ, ਪਰ ਸਾਡੇ ਵਿਭਾਗ ਤੋਂ ਬਿਜਲੀ ਬੋਰਡ ਵੱਲੋਂ ਇਹੀ ਹੈ, 50-50 ਲੱਖ ਰੁਪਏ ਦੇ ਕੇ ਨੌਕਰੀ ਚਪੜਾਸੀ ਝਾੜੂ ਫੇਰਨ ਦੀ ਨੌਕਰੀ ਮਿਲੂਗੀ।
ਬਿਲਕੁਲ ਲੱਗਦਾ ਕਿ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਹੋ ਰਿਹਾ ਬਿਜਲੀ ਬੋਰਡ ਦੇ ਨਾਲ ਤੇ ਉਹਨਾਂ ਮਾਤਾ ਪਿਤਾਵਾਂ ਦੇ ਨਾਲ ਜਿਹੜੇ ਡਿਊਟੀ ਕਰਦੇ ਬਿਜਲੀ ਵਿਭਾਗ ਨੂੰ ਸਮਰਪਿਤ ਹੋ ਗਿਆ, ਡੈਥ ਹੋ ਗਈ ਇਹਨਾਂ ਦੀ।
ਦੇਖੋ ਸਰ, ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੇ ਮੁੱਦੇ 20 ਸਾਲ ਪੁਰਾਣੇ ਨੇ ਕਿ ਸਾਡੇ ਬੱਚੇ ਆ ਦੇਖੋ ਤੁਹਾਡੇ ਸਾਹਮਣੇ ਬੈਠੇ ਨੇ, ਇੰਨੀ ਤਰਸਯੋਗ ਹਾਲਤ ਹੈ। ਅੱਜ ਤੀਸਰਾ ਦਿਨ ਆ ਧਰਨਾ ਲਗਾਤਾਰ ਚੱਲ ਰਿਹਾ, ਪਰ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਜਾਂ ਬੋਰਡ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦੀ ਗੱਲਬਾਤ ਸੁਣਾਈ ਨਹੀਂ ਦਿੱਤੀ ਗਈ ਆ। ਅੱਜ ਇੱਕ ਮੀਟਿੰਗ ਦਿੱਤੀ ਸੀ ਤੇ ਉਹ ਵੀ ਸਾਨੂੰ ਮਿੱਠਾ ਲੋਲੀਪੌਪ ਦੇ ਕੇ ਤੋਰ ਦਿੱਤਾ, ਕਹਿੰਦੇ ਕਿ ਧਰਨਾ ਚੱਕ ਦਿਓ, ਤੁਹਾਡਾ ਹੱਲ ਕਰ ਦਿੰਨੇ ਆ। ਤੇ ਕਿੰਨੀ ਵਾਰ ਸਾਡੇ ਨਾਲ ਇਹ ਧੱਕਾ ਹੋਇਆ, ਪਰ ਅੱਜ ਹੁਣ ਡਟੇ ਬੈਠੇ ਆ। ਤੇ ਮੇਨ ਮੁੱਦੇ ਜਿਹੜੇ ਹੈਗੇ ਨੇ ਕਿ ਸਾਡੀ ਜਿਹੜੀ ਰਿਕਵਰੀ ਪਾਈ ਇਹਨਾਂ ਨੇ, ਸਾਡੇ ਕੇਸ ਪੁਰਾਣੇ ਹੋਣ ਕਰਕੇ ਇੱਕ ਸਾਡੀ ਵਿਧਵਾ ਮਾਤਾ ਜਿਹੜੀ ਵਿਧਵਾ ਹੋ ਗਈ ਆਪਣੀ ਭਰ ਜਵਾਨੀ ਦੇ ਵਿੱਚ, ਉਹਦੇ ਬੱਚੇ ਛੋਟੇ-ਛੋਟੇ ਸੀ ਤੇ ਉਹਨੇ ਕਿਵੇਂ ਕਿਵੇਂ ਕਰਕੇ ਆਪਦੇ ਪਰਿਵਾਰ ਦਾ ਗੁਜ਼ਾਰਾ ਕੀਤਾ, ਬੱਚੇ ਆਪਦੇ ਪਾਲੇ, ਤੇ ਉਹ ਪੈਨਸ਼ਨ ਇਹ 12%, ਉਹਨੂੰ ਸਪੈਸ਼ਲ ਪੈਨਸ਼ਨ ਦਾ ਨਾਂ ਦੇ ਕੇ 12% ਵਿਆਜ ਦੇ ਨਾਲ ਵਾਪਸ ਮੰਗ ਰਹੇ ਆ। ਤੇ ਦੂਜਾ ਮਸਲਾ ਸਾਡਾ ਇਹ ਖੜਾ ਹੋ ਗਿਆ, ਜਿਹੜੀਆਂ ਬੇਟੀਆਂ ਉਹਨਾਂ ਟਾਈਮਾਂ ਦੇ ਵਿੱਚ ਛੋਟੀਆਂ ਸੀਗੀਆਂ, ਅੱਜ ਉਹ ਵੱਡੀਆਂ ਹੋਈਆਂ, ਤੇ ਜਦੋਂ ਬੇਟੀਆਂ ਘਰ ਦੇ ਵਿੱਚ ਵੱਡੀਆਂ ਹੁੰਦੀਆਂ ਉਹਨਾਂ ਨੂੰ ਕੁਆਰਾ ਕੌਣ ਰੱਖਦਾ? ਉਹਨਾਂ ਦਾ ਸਮੇਂ ਦੇ ਨਾਲ ਵਿਆਹ ਕੀਤਾ ਗਿਆ ਤੇ ਇਹ ਬੋਰਡ ਨੇ ਸਾਨੂੰ ਇਹ ਸ਼ਰਤ ਲਗਾ ਦਿੱਤੀ ਕਿ ਇਹ ਬੇਟੀਆਂ ਵਿਆਹੀਆਂ ਗਈਆਂ, ਇਹਨਾਂ ਦਾ ਨੌਕਰੀ ਦਾ ਹੱਕ ਨਹੀਂ ਬਣਦਾ।
ਤੇ ਕੁਝ ਸਾਡੇ ਭਰਾ ਵਰਕ ਚਾਰਜ ਸੀ, ਉਹਨਾਂ ਦਾ ਵੀ ਮਸਲਾ ਇਹਨਾਂ ਨੇ ਵਿੱਚੇ ਰੋਲ ਦਿੱਤਾ ਕਿ ਘੱਟੋ ਘੱਟ ਇਹਨਾਂ ਦੀ 5 ਸਾਲ ਦੀ ਸਰਵਿਸ ਪੂਰੀ ਹੋਣੀ ਚਾਹੀਦੀ ਹੈ।
ਬਿਲਕੁਲ, ਕੀ ਲੱਗਦਾ, ਦੇਖੋ ਪੰਜਾਬ ਸਰਕਾਰ ਨੇ ਤਾਂ ਕਹਿਤਾ ਵੀ ਨੌਕਰੀਆਂ ਲੈ ਜਾਓ, ਬਿਜਲੀ ਬੋਰਡ ਜਿਹੜੇ ਆਸ਼ਰਿਤ ਮ੍ਰਿਤਕ ਆਸ਼ਰਿਤਾਂ ਦੇ ਪਰਿਵਾਰ ਨੇ ਉਹਨਾਂ ਨੂੰ ਕਹਿਤਾ ਨੌਕਰੀਆਂ ਲੈ ਜਾਓ, ਫਿਰ ਕੀ ਅੜਚਨ ਕੀ ਆ?
ਸਰ, ਸਾਡਾ ਮੁੱਦਾ ਤਾਂ ਇਹ ਵੀ ਅਸੀਂ ਮੈਰਿਜ ਕਰਾ ਲਈ, ਵੀ ਮੈਰਿਡ ਕੁੜੀਆਂ ਨੂੰ ਜੌਬ ਨਹੀਂ ਦਿੱਤੀ ਜਾਣੀ ਹੈ।
ਜਿਹੜੇ ਲੱਕੀ ਲੱਗਦਾ ਇੰਨੇ ਲੱਖਾਂ ਰੁਪਈਆ ਜੇ ਹੁੰਦਾ ਫਿਰ ਤੁਸੀਂ ਕੋਈ ਕਾਰੋਬਾਰ ਕਰ ਲੈਂਦੇ ਜਾਂ ਨਹੀਂ?
ਸਰ, ਸਾਡੇ ਫਾਦਰ ਸਾਹਿਬ ਨੇ ਜਾਂ ਸਾਡੇ ਮਦਰ ਨੇ ਉਹਨਾਂ ਸਮਿਆਂ ਦੇ ਵਿੱਚ ਇਹ ਬਿਜਲੀ ਬੋਰਡ ਦੇ ਵਿੱਚ ਨੌਕਰੀਆਂ ਕੀਤੀਆਂ, ਜਿਸ ਟਾਈਮ ਬੋਰਡ ਦੇ ਕੋਲ ਕੋਈ ਸਾਧਨ ਨਹੀਂ ਹੁੰਦਾ ਸੀ। ਆਪਦੇ ਮੋਢਿਆਂ ਦੇ ਉੱਤੇ ਖੰਭੇ ਚੱਕ ਚੱਕ ਕੇ ਪੂਰੇ ਪੰਜਾਬ 'ਚ ਰੋਸ਼ਨੀ ਕੀਤੀ ਹੈ। ਅੱਜ ਸਾਡੇ ਘਰ ਇਹਨਾਂ ਪੈਸਿਆਂ ਕਰਕੇ, ਇਹਨਾਂ ਸ਼ਰਤਾਂ ਕਰਕੇ ਅੱਜ ਹਨੇਰੇ ਦੇ ਵਿੱਚ ਪਏ ਨੇ।
ਬਿਲਕੁਲ ਜੀ, ਜੇਕਰ ਸਰਦੀਆਂ ਦੇ ਵਿੱਚ ਨਿੱਘ ਮਾਣ ਰਹੇ ਹੋ, ਹੀਟਰ ਜਲਾਏ ਹੋਏ ਆ ਤੇ 24 ਘੰਟੇ ਤੁਹਾਨੂੰ ਬਿਜਲੀ ਮਿਲ ਰਹੀ ਆ, ਤਾਂ ਇੱਕਦਮ ਇਹ ਜਾਦੂ ਦੀ ਛੜੀ ਨਾਲ ਨਹੀਂ ਆਈ, ਬਲਕਿ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਜਿਹੜੇ ਮੁਲਾਜ਼ਮ ਜਿਹੜੇ ਹੁਣ ਇਸ ਦੁਨੀਆ ਤੇ ਨਹੀਂ ਹੈ, ਉਹਨਾਂ ਨੇ ਪਾਵਰਕਾਮ ਦੇ, ਉਦੋਂ ਬਿਜਲੀ ਬੋਰਡ ਹੁੰਦਾ ਸੀ, ਉਹਨਾਂ ਦੇ ਲਈ ਦਿਨ ਰਾਤ ਮਿਹਨਤ ਕੀਤੀ ਆ, ਇੱਥੋਂ ਤੱਕ ਮਿਹਨਤ ਕੀਤੀ ਆ ਕਿ ਉਹ ਆਪਣੀਆਂ ਜਾਨਾਂ ਗਵਾ ਚੁੱਕੇ ਨੇ। ਸਭ ਤੋਂ ਵੱਧ ਜੇ ਖਤਰੇ ਦੀ ਗੱਲ ਕਰੀਏ ਤਾਂ ਉਹ ਪਾਵਰਕਾਮ ਬਿਜਲੀ ਬੋਰਡ ਦੇ ਵਿੱਚ ਖਤਰਾ ਹੁੰਦਾ ਹੈ ਜਦੋਂ ਦੌੜਦੇ ਕਰੰਟ ਦੇ ਵਿੱਚ ਕਿਸੇ ਨੇ ਫਿਊਜ਼ ਲਗਾਉਣਾ ਹੁੰਦਾ। ਇਸੀ ਵਿਭਾਗ ਦੀਆਂ ਨੌਕਰੀਆਂ ਜਿਹੜੀਆਂ ਨੇ ਉਹ ਖਤਮ ਕਰ ਦਿੱਤੀਆਂ, ਜੋ ਮ੍ਰਿਤਕ ਆਸ਼ਰਿਤਾਂ ਨੂੰ ਹੋਰ ਵਿਭਾਗਾਂ ਦੇ ਵਿੱਚ ਆਲਰੇਡੀ ਮਿਲ ਰਹੀਆਂ ਨੇ। ਜੇ ਹੋਰ ਵਿਭਾਗਾਂ ਦੇ ਵਿੱਚ ਇਹ ਨੌਕਰੀਆਂ ਰੈਗੂਲਰ ਮਿਲ ਰਹੀਆਂ ਨੇ ਤੇ ਫਿਰ ਬਿਜਲੀ ਵਿਭਾਗ ਦੇ ਇਹਨਾਂ ਪਰਿਵਾਰਾਂ ਦਾ ਕੀ ਕਸੂਰ ਆ, ਇਹਨਾਂ ਬੱਚਿਆਂ ਦਾ ਕੀ ਕਸੂਰ ਆ ਜੋ ਹੁਣ ਓਵਰੇਜ ਹੋ ਰਹੇ ਨੇ ਅਤੇ ਜਿਨ੍ਹਾਂ ਨੇ ਵਿਆਹ ਵੀ ਕਰਵਾ ਲਿੱਤੇ ਨੇ? ਹਾਲਾਂਕਿ ਪਾਵਰਕਾਮ ਦੀ ਸ਼ਰਤ ਇਹ ਆ ਕਿ ਵਿਆਹ ਨਹੀਂ ਕਰਵਾਉਣਾ, ਕੋਈ ਕੰਮ ਨਹੀਂ ਕਰਨਾ, ਪਰ ਜੇ ਕੰਮ ਨਹੀਂ ਕਰਨਗੇ, ਵਿਆਹ ਨਹੀਂ ਕਰਾਉਣਗੇ, ਤਾਂ ਫਿਰ ਇਹਨਾਂ ਦੀ ਬਾਂਹ ਕੌਣ ਫੜੇਗਾ? ਇੱਕ ਵੱਡਾ ਸਵਾਲ ਆ। ਤੇ 2003 ਐਕਟ ਨੂੰ ਖਤਮ ਕਰਨਾ ਚਾਹੁੰਦੀ ਆ ਤਾਂ ਇਹਨਾਂ ਮ੍ਰਿਤਕ ਆਸ਼ਰਿਤਾਂ ਦੀ ਮੰਗ ਮੰਨਣੀ ਚਾਹੀਦੀ ਆ, ਨਾ ਕਿ ਲੱਖਾਂ ਰੁਪਇਆ ਇਹਨਾਂ ਤੋਂ ਮੰਗਣਾ ਚਾਹੀਦਾ। ਜੇ ਲੱਖਾਂ ਰੁਪਇਆ ਇਹਨਾਂ ਕੋਲ ਹੁੰਦਾ ਆ ਤਾਂ ਆਪਣਾ ਕਾਰੋਬਾਰ, ਆਪਣਾ ਬਿਜ਼ਨਸ ਖੋਲ ਕੇ ਹੁਣ ਆਪਣਾ ਕਾਰੋਬਾਰ ਕਰਦੇ, ਨਾ ਕਿ ਇਹਨਾਂ ਨੂੰ ਠੰਡੀ ਦਿਨਾਂ ਦੇ ਵਿੱਚ, ਰਾਤਾਂ ਦੇ ਵਿੱਚ ਖੁੱਲੇ ਅਸਮਾਨ ਹੇਠ ਆਪਣਿਆਂ ਸਮਾਂ ਬਿਤਾਉਣ ਦੀ ਲੋੜ ਹੁੰਦੀ। ਦੇਖਣਾ ਹੋਏਗਾ ਕਿ ਸਰਕਾਰ ਵਾਕਈ ਹਮਾਇਤੀ ਹੈ ਕਿ ਵਾਕਈ ਇਹਨਾਂ ਦੀ ਬਾਂਹ ਫੜਦੀ ਹੈ, ਦੇਖਣ ਵਾਲੀ ਗੱਲ ਹੋਏਗੀ। ਪਰ ਫਿਲਹਾਲ ਡਟੇ ਹੋਏ ਨੇ ਆਪਣੀਆਂ ਮੰਗਾਂ ਤੇ ਤੇ ਕਹਿੰਦੇ ਨੇ ਕਿ ਇਹਨਾਂ ਦਾ ਹੱਕ ਹੈ ਜੋ ਲੈ ਕੇ ਰਹਿਣਗੇ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਸੁੱਖਾ ਖੇੜੀਵਾਲਾ।